ਗਰਾਊਂਡ ਜ਼ੀਰੋ ਤੇ ਆ ਕੇ Ek Zaria ਫਾਊਂਡੇਸ਼ਨ ਅੱਜ ਰਿਪੋਰਟ ਦੇਖ ਰਹੀ ਹੈ ਕਿ ਕਿੱਥੇ ਕਿੱਥੇ। ਯਾਰ, ਮੈਂ NRIਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਾਈ ਗਰਾਊਂਡ ਜ਼ੀਰੋ ਤੇ ਟੀਮਾਂ ਲਾਓ ਆਪਣੀਆਂ, ਜਾਂ ਫਿਰ Ek Zaria ਤੇ ਵਿਸ਼ਵਾਸ ਕਰਕੇ ਹੌਸਲਾ ਕਰੋ। ਉਧਰ ਦਵਾਈਆਂ ਲੈ ਲਈਆਂ ਸਾਰਿਆਂ ਨੇ? ਅੱਛਾ, ਦਵਾਈਆਂ ਲੈ ਰਹੇ ਨੇ। ਤੇ ਪਿੰਡ ਵਾਲੇ ਆਣੇ ਸ਼ੁਰੂ ਹੋ ਗਏ? ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਜੀ।
ਤੇ ਚਲੋ ਅੱਜ ਵੀਰ ਜੀ ਆਏ ਆ ਤੇ।
ਨਹੀਂ, ਤੇਲ ਕਿਉਂ ਚੋਣਾ? ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ ਜੀ? ਚੜ੍ਹਦੀ ਕਲਾ, ਚੜ੍ਹਦੀ ਕਲਾ।
ਆਂਦੇ ਵੀਰ ਜੀ ਆਏ, ਜਾ ਕੇ ਮੰਮੀ ਜੀ ਗਾਓ।
ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਠੀਕ ਹੋ ਜੀ?
ਮੈਂ ਪਛਾਣ ਲਿਆ ਸਭ ਤੋਂ ਪਹਿਲਾਂ, ਕਿਸੇ ਨੇ ਨਹੀਂ ਪਛਾਣਿਆ ਸੀ।
ਹਾਂ, ਇਹ ਧਿਆਨ ਨਾਲ ਨਹੀਂ ਦੇਖਦੇ ਮੈਨੂੰ। ਐਕਚੁਅਲੀ ਅੱਜ ਮੈਂ ਸੁੱਖ ਨਾਲ ਦਸਤਾਰ ਵੀ ਬੰਨੀ ਹੋਈ ਹੈ ਨਾ।
ਨਹੀਂ ਨਹੀਂ, ਤਾਂ ਹੀ ਪਛਾਣ ਲਿਆ ਤੁਹਾਨੂੰ।
Thank you. ਹੋਰ ਠੀਕ ਹੋ ਭੈਣੇ? ਚੜ੍ਹਦੀ ਕਲਾ। ਤੁਹਾਡੇ ਨੁਕਸਾਨ ਤਾਂ ਬਹੁਤ ਹੋਇਆ ਪਿੰਡਾਂ ਦੇ ਵਿੱਚ,
ਬਹੁਤ ਅੰਦਰ ਵੀ ਇੱਕ ਮਿੰਟਾਂ ਬੈੱਡਾਂ ਲੱਥ
ਆਹੋ, ਇੱਧਰ
ਪਰ
ਗਿਆ ਸਾਰਾ।
ਵੇਖੋ।
ਅਸੀਂ ਫਿਰ ਵੀ ਚਲੋ ਕੋਸ਼ਿਸ਼ ਕਰ ਰਹੇ।
ਤੇ ਐਸ ਗੁੱਡੀ ਦਾ ਵਿਆਹ ਧਰਿਆ ਸੀ ਤੇ ਜੋ ਕੱਪੜਾ ਲੀੜਾ ਸਾਰਾ ਬੈੱਡਾਂ 'ਚ ਹੀ ਭਿੱਜ ਗਿਆ। ਕੱਢਣ ਦੀ ਵਾਹ ਜੀ ਨਹੀਂ ਤੇ।
ਉਹ ਕੋਈ ਨਹੀਂ, ਕੋਈ ਲਹਿੰਗੇ ਲੁੰਗੇ ਚਾਹੀਦੇ ਭੈਣੇ, ਲੈ ਜੀ ਲੁਧਿਆਣੇ। ਚਾਹੀਦਾ ਲਹਿੰਗਾ? ਜੇ ਇਹਨੂੰ ਲਹਿੰਗਾ ਲੁੰਗਾ ਚਾਹੀਦਾ ਹੋਇਆ ਭੈਣੇ, ਮੈਂ ਨੰਬਰ ਦਿੱਤਾ ਆਪਣਾ ਉਹਨਾਂ ਨੂੰ।
ਤੇ ਅਸੀਂ ਆਹ ਕੰਧਾਂ ਟੱਪ ਕੇ ਸਾਨੂੰ ਪਿੰਡ ਵਾਲਿਆਂ ਨੇ ਖੱਡਿਆ ਸੀ, ਨਹੀਂ ਪਾਣੀ ਬੜਾ ਐਡਾ ਆ ਗਿਆ ਸਾਨੂੰ।
ਨਹੀਂ, ਅਸੀਂ ਤੁਹਾਡੇ ਕੋਲ ਆਪ ਲੈਨੇ ਆ।
ਤੇ ਆਹ ਕੰਧਾਂ ਸਾਨੂੰ ਬੜੇ ਬੰਦੇ ਖਲੋਤੇ ਸੀ, ਸਾਨੂੰ ਚੁੱਕ ਚੁੱਕ ਪਰਾਂ ਲਈ ਜਾਂਦੇ ਸੀ।
ਓਏ ਹੋਏ,
ਤੇ ਇਹਨਾਂ ਨਾਲ ਪਾਣੀ ਹੁੰਦਾ ਕਿ ਉਹ ਭਰ ਗਿਆ
ਨਹੀਂ ਨਹੀਂ, ਕੋਈ ਗੱਲ ਨਹੀਂ।
ਆਓ ਵੀਰ ਜੀ ਜਰਾ ਅੰਦਰ ਤੁਸੀਂ ਵੀ
ਦੂਜੇ ਘਰ।
ਹਾਂਜੀ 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 ਭੈਣੇ, ਕੋਈ ਗੱਲ।
ਤੇ ਆ ਬਾਕੀ
ਲਿਆਓ ਦੁੱਧ ਗਰਮ ਕਰੋ ਵੀਰਾਂ ਵਾਸਤੇ।
ਤੁਸੀਂ ਮੇਰੀ ਗੱਲ ਸੁਣੋ, ਗੁੱਡੀ ਦੇ ਵਿਆਹ ਦੇ ਕੱਪੜੇ ਕੁੱਪੜੇ ਜਿਹੜੇ ਲੈਣੇ ਹੋਏ, ਉਹ ਮੇਰੇ ਕੋਲ ਆ ਕੇ ਲੁਧਿਆਣੋਂ ਲੈ ਜਿਓ ਸਾਰੇ। ਇਹਦੇ ਲਹਿੰਗੇ ਲੁੰਗੇ ਸਾਰੇ ਜੋ ਜੋ ਲੈਣਾ ਲੈ ਦਾਂਗੇ।
ਆਹ ਦੇਖੋ, ਥੱਲੇ ਫਰਸ਼ਾਂ ਬਹਿ ਗਈਆਂ, ਮਸਾਂ ਆਦਮੀ ਸਿਰ ਤੇ ਨੀਗਾ ਹੈਗਾ।
ਓਹੋ, ਇਹ ਬਾਰਿਸ਼ਾਂ ਕਰਕੇ ਹੋਇਆ ਸਾਰਾ।
ਹਾਂਜੀ, ਹਾਂ, ਪਾਣੀ ਇੰਨਾ ਨਾ ਪਾਣੀ ਚੜ ਗਿਆ ਸੀ ਕੰਧਾਂ ਤੇ।
ਇਹ ਕਿਹਨਾਂ ਦੀ ਫੋਟੋ ਹੈ?
ਇਹ ਸਾਡੇ ਨਨਾਣੋਈਏ ਦੀ।
ਨੰਦੋਈਏ।
ਹਾਂਜੀ ਹਾਂਜੀ, ਨਨਾਣੋਈਆ।
ਨੰਦੋਈਆ ਕੌਣ ਹੁੰਦਾ? ਨਨਾਣ ਹੈ
ਇਹਨਾਂ ਦੇ ਹਸਬੈਂਡ ਦਾ ਭੈਣ ਦਾ ਘਰ ਵਾਲਾ, ਹਸਬੈਂਡ ਦੀ ਭੈਣ ਦਾ ਘਰ ਵਾਲਾ।
ਦੇ ਸਾਰੇ ਆਪਣੇ ਆਪਣੇ ਪਹਿਲਾਂ ਲੱਗਦਾ ਮੈਂ ਪਤਾ ਕਰਾਵਾਂ।
ਸਾਡੀ ਨਨਾਣ, ਸਾਡੀ ਨਨਾਣ ਦਾ ਘਰ ਵਾਲਾ।
ਨਨਾਣ ਦਾ ਘਰ ਵਾਲਾ। ਤੇ ਉਹ ਫੋਟੋ ਕਿਹਦੀ?
ਹਾਂਜੀ ਹਾਂਜੀ, ਉਹ ਬੇਟੇ ਦੀ।
ਬੇਟਾ ਹੈ।
ਹਾਂਜੀ
ਵਾਹ, NCC 'ਚ ਰਿਹਾ ਵੀ ਹਨਾ, ਪੁਲਿਸ 'ਚ ਹੈ ਹੁਣ।
ਇਹਨਾਂ ਦੇ ਡੈਡੀ ਪੂਰੇ ਹੋ ਗਏ ਸੀ ਨਾ, ਤੇ ਡੈਡੀ
ਹਾਂਜੀ ਹਾਂਜੀ।
ਅੱਛਾ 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 ਅੱਛਾ, ਉਹਨਾਂ ਦੀ ਨੌਕਰੀ ਮਿਲੀ।
ਦੀ ਡੈਥ ਵੀ ਨੌਕਰੀ ਮਿਲੀ ਆ। ਹਾਂ,
ਅੱਛਾ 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 ਅੱਛਾ। ਨਹੀਂ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਜੋ ਸਾਡੇ ਕੋਲ ਮਦਦ ਹੋਈ ਅਸੀਂ ਜ਼ਰੂਰ ਕਰਾਂਗੇ ਮਾਤਾ ਜੀ ਤੁਹਾਡੀ।
ਇੱਧਰ ਆਓ, ਅੰਦਰ ਵੀ ਵੇਖੋ ਹੋਰ ਵੀ।
ਅੰਦਰ ਵੀ ਪਾਣੀ ਆ ਗਿਆ ਸੀ?
ਸਾਰੇ ਦੇ ਸਾਰੇ ਅੰਦਰ ਹੀ ਪਾਣੀ ਦਾ ਸਾਰਾ ਬੈੱਡ ਬੁੱਡ ਡੁੱਬੇ ਤੇ ਆ ਕੰਧ ਕੱਢ
ਓਏ ਹੋਏ ਓਏ ਹੋਏ।
ਇੱਧਰ ਵੇਖੋ ਕੀ ਹਾਲ ਹੋਇਆ।
ਕੇ
ਅੱਛਾ, ਇੱਧਰ ਵੀ ਪਾਣੀ ਸੀ ਸਾਰਾ।
ਹਾਂਜੀ ਹਾਂਜੀ।
ਵਾਹਿਗੁਰੂ, ਨੁਕਸਾਨ ਤਾਂ ਬਹੁਤ ਜ਼ਿਆਦਾ ਅੰਦਰੋਂ। ਕੋਈ ਗੱਲ ਨਹੀਂ ਮਾਤਾ ਜੀ, ਜੋ ਸਾਡੇ ਕੋਲ ਹੋਈ ਸਰਦੀ ਮਦਦ ਜ਼ਰੂਰ ਕਰਾਂਗੇ ਮਾਤਾ ਜੀ। ਚੜ੍ਹਦੀ ਕਲਾ।
ਆ ਸਾਨੂੰ ਵੀ ਨੰਬਰ ਨੰਬਰ ਦੇ ਕੇ ਜਾਓ।
ਹਾਂਜੀ ਹਾਂਜੀ ਮਾਤਾ ਜੀ, ਲੈ ਲਓ ਲੈ ਲਓ, ਆ ਜਾਓ ਤੁਸੀਂ, ਨੰਬਰ ਲੈ ਲਓ ਜੀ।
ਆਹ ਵੇਖੋ ਨਿਸ਼ਾਨੇ।
ਹਾਂਜੀ।
ਭੈਣੇ ਦੱਸ ਦਿਓ ਸਾਨੂੰ, ਠੀਕ ਹੈ? ਕੋਈ ਲੋੜ ਹੋਈ ਤੁਸੀਂ ਸਾਨੂੰ ਫੋਨ ਕਰ ਦਿਓ, ਅਸੀਂ ਤੁਹਾਡੀ ਜ਼ਰੂਰ ਮਦਦ ਕਰਾਂਗੇ। ਜੇ ਕੱਪੜੇ ਲੀੜਿਆਂ ਦਾ ਹੋਇਆ ਤਾਂ ਸਾਡੇ ਕੋਲ ਲੁਧਿਆਣੇ ਲੈ ਜਿਓ ਆ ਕੇ, ਠੀਕ ਹੈ? ਠੀਕ, ਹਾਂ ਹਾਂ, ਨੰਬਰ ਦੇ ਦੇ ਭੰਡਾਰੀ, ਆਪਣਾ ਨੰਬਰ ਦੇ ਦੇ, ਆ ਜਾਓ। ਗਰਾਊਂਡ ਜ਼ੀਰੋ ਤੇ ਆ ਕੇ Ek Zaria ਫਾਊਂਡੇਸ਼ਨ ਅੱਜ ਰਿਪੋਰਟ ਦੇਖ ਰਹੀ ਹੈ ਕਿ ਕਿੱਥੇ ਕਿੱਥੇ। ਯਾਰ, ਮੈਂ NRIਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਾਈ ਗਰਾਊਂਡ ਜ਼ੀਰੋ ਤੇ ਟੀਮਾਂ ਲਾਓ ਆਪਣੀਆਂ, ਜਾਂ ਫਿਰ Ek Zaria ਤੇ ਵਿਸ਼ਵਾਸ ਕਰਕੇ ਹੌਸਲਾ ਕਰੋ। ਮਹਾਰਾਜ ਕਿਰਪਾ ਕਰਨਗੇ, ਤੁਹਾਡਾ 1 ਰੁਪਿਆ ਵੀ ਜਿਹੜਾ ਅਸੀਂ ਉਹ ਖਰਾਬ ਨਹੀਂ ਹੋਣ ਦੇਵਾਂਗੇ। ਤੇ ਹੁਣ ਅਸੀਂ ਪਿੰਡ 'ਚ ਕੈਂਪਾਂ ਦੀ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਲੋਕਾਂ ਦਾ ਚਲੋ ਪਿਆਰ ਹੀ ਬਹੁਤ ਜ਼ਿਆਦਾ ਹੈ ਕਿ ਸਾਡੇ ਘਰ ਚਲੋ, ਘਰ ਚਲੋ। ਔਰ ਹੈਰਾਨਗੀ ਦੀ ਗੱਲ ਇਹ ਹੈ ਕਿ ਪਿੰਡਾਂ ਦੇ ਵਿੱਚ ਵੀ Ek Zaria ਫਾਊਂਡੇਸ਼ਨ ਦੀਆਂ ਵੀਡੀਓਜ਼ ਦੇਖੀਆਂ ਜਾ ਰਹੀਆਂ।